ਨਮਸਕਾਰ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਹਦਾਇਤਾਂ ਅਨੁਸਾਰ ਸ਼੍ਰੀ ਸਮਿਤ ਮਲਹੋਤਰਾ, Chairman cum District Legal Service Authority, District and Session Judge Bathinda ਦੀ ਰਹਿਨੁਮਾਈ ਹੇਠ ਅੱਜ ਇੱਕ ਅ, ਲੋਕ ਅਦਾਲਤ ਦਾ ਜੋ ਗਠਨ ਕੀਤਾ ਗਿਆ ਸੀ, ਇਸ ਦੇ ਵਿੱਚ ਅਸੀਂ ਟੋਟਲ ਇੱਕੀ ਬੈਂਚ ਬਣਾਏ ਹਨ, ਜਿਸ ਦੇ ਵਿੱਚੋਂ ਅਠਾਰਾਂ ਬੈਂਚ ਜਿਹੜੇ ਸਾਡੇ ਬਠਿੰਡਾ ਵਿੱਚ ਔਰ ਇੱਕ ਫੂਲ ਔਰ ਦੋ ਤਲਵੰਡੀ ਵਿੱਚ ਲੱਗੇ ਹਨ। ਮੇਨ ਸਾਡੇ ਜਿਹੜੇ ਇਹਨਾਂ ਵਿੱਚ ਮੈਟਰ ਰੱਖੇ ਗਏ ਨੇ, ਚੈੱਕ ਸੰਬੰਧੀ, ਮੈਟਰੀਮੋਨੀਅਲ ਜਾਂ ਟ੍ਰੈਫਿਕ ਚਲਾਨ, ਪਲੱਸ ਰੈਵਨਿਊ ਦੇ ਜਿੰਨੇ ਵੀ ਹੈ ਮੈਟਰ, ਸਿਵਲ ਮੈਟਰਸ ਤੇ ਕੰਪਾਊਂਡੇਬਲ ਅਫੈਂਸਿਸ, ਜਿਹੜੇ ਅਫੈਂਸ ਸਾਡੇ ਕੋਲ ਕ੍ਰਿਮੀਨਲ ਦੇ ਵਿੱਚ ਹੁੰਦੇ ਨੇ, ਉਹਨਾਂ ਦੀ ਅਸੀਂ ਅੱਜ ਕੇਸਿਸ ਰੱਖੇ ਨੇ ਜੀ। ਮੈਨੂੰ ਖੁਸ਼ੀ ਹੈ ਵੀ ਅੱਜ ਦਾ ਜਿਹੜਾ ਇਹ ਬੈਂਚ ਹੈ, ਬਹੁਤ ਜ਼ਿਆਦਾ ਮਾਤਰਾ ਵਿੱਚ ਜਿਹੜੇ ਕੇਸ ਰੱਖੇ ਨੇ, ਕਰੀਬ ਵੀਹ ਹਜ਼ਾਰ ਦੇ ਆਸ-ਪਾਸ ਅਸੀਂ ਕੇਸ ਰੱਖੇ ਨੇ ਔਰ ਸਾਨੂੰ ਆਸ ਹੈ ਵੀ ਇਹਨਾਂ ਵੀਹ ਹਜ਼ਾਰ ਕੇਸਾਂ ਦਾ ਅੱਜ ਇਹ ਨਿਪਟਾਰਾ ਹੋ ਜਾਵੇਗਾ। ਔਰ ਮੈਨੂੰ ਹੋਰ ਵੀ ਉਮੀਦ ਹੈ ਵੀ ਜਿਹੜੇ ਲੋਕ ਇਸ ਲੋਕ ਅਦਾਲਤ ਦੇ ਵਿੱਚ ਫਾਇਦਾ ਲੈਣਗੇ, ਉਹਨਾਂ ਨੂੰ ਕੋਰਟ ਫੀਸ ਵੀ ਬਚੇਗੀ, ਪਲੱਸ ਉਹਨਾਂ ਦਾ ਟਾਈਮ ਵੀ ਬਚੇਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਵਿੱਚ ਫੈਸਲੇ ਹੋਣਗੇ, ਉਹ ਹਮੇਸ਼ਾ ਲਈ ਫਾਈਨਲ ਮੰਨੇ ਜਾਣਗੇ, ਇਹਨਾਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੋਵੇਗੀ। ਸੋ ਸੋ ਮੈਂ ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵੀ ਅੱਜ ਦੇ ਜਿਹੜੇ ਉਹਨਾਂ ਨੇ ਉਤਸ਼ਾਹ ਭਰੇ ਕੇਸਿਸ ਸਾਡੇ ਕੋਲੇ ਲਗਾਏ ਨੇ ਔਰ ਸਾਨੂੰ ਵੀ ਸਾਡਾ ਵੀ ਡਿਊਟੀ ਬਣਦੀ ਹੈ ਵੀ ਅਸੀਂ ਉਹਨਾਂ ਦਾ ਕੇਸਾਂ ਦਾ ਨਿਪਟਾਰਾ ਕਰੀਏ ਔਰ ਬਹੁਤ ਹੀ ਜਲਦੀ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ। ਸੋ ਆਉਣ ਵਾਲੇ ਜਿਹੜੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਫੇਰ ਲੋਕ ਅਦਾਲਤ ਲੱਗੇਗੀ। ਸੋ ਸਾਰਿਆਂ ਨੂੰ ਸੱਦਾ ਹੈ ਵੀ ਜਿਨ੍ਹਾਂ ਦੇ ਕੇਸ ਪੈਂਡਿੰਗ ਨੇ ਜਾਂ ਜਿਨ੍ਹਾਂ ਨੇ ਕੇਸ ਪਾਣਾ ਹੈ, ਉਹਨਾਂ ਨੇ ਆਪਣੇ ਕੇਸਾਂ ਨੂੰ ਅੱਜ ਵੀ ਉਹ ਲੋਕ ਅਦਾਲਤ ਵਿੱਚ ਸਾਡੇ ਕੋਲ ਐਪਲੀਕੇਸ਼ਨ ਦੇ ਕੇ ਕੇਸ ਲਵਾ ਸਕਦੇ ਹਨ। ਮੈਂ ਇੱਕ ਹੋਰ ਗੱਲ ਜ਼ਰੂਰੀ ਦੱਸਣਾ ਚਾਹਾਂਗਾ। ਪਹਿਲਾਂ ਸਾਡਾ ਨੰਬਰ ਟੋਲ ਫ੍ਰੀ ਨੰਬਰ ਇੱਕ ਨੌਂ ਛੇ ਅੱਠ ਸੀ, ਜਿਹੜਾ ਕਿ ਹੁਣ ਇੱਕ ਪੰਜ ਇੱਕ ਜ਼ੀਰੋ ਜ਼ੀਰੋ, ਪੰਦਰਾਂ ਇੱਕ ਸੌ ਹੋ ਗਿਆ ਹੈ। ਸੋ ਜੇ ਕਿਸੇ ਵੀ ਲਿਟੀਗੈਂਟ ਨੂੰ ਲੋੜ ਪੈਂਦੀ ਹੈ ਤਾਂ ਉਹ ਇਸ ਟੋਲ ਫ੍ਰੀ ਨੰਬਰ ਤੇ ਸਾਨੂੰ ਗੱਲ ਕਰ ਸਕਦਾ ਹੈ। ਆਪਣਾ ਕੇਸ ਜਿਹੜਾ ਹੈ, ਜੇ ਇਸ ਵਾਰ ਨਹੀਂ ਲੱਗਿਆ ਤਾਂ ਨੈਕਸਟ ਲੋਕ ਅਦਾਲਤ ਵਿੱਚ ਲਵਾ ਸਕਦਾ ਹੈ।
ਲੋਕਾਂ ਨੂੰ ਕਿਸ ਤਰ੍ਹਾਂ ਫਾਇਦਾ ਹੁੰਦਾ ਸਰ ਇਸ ਲੋਕ ਅਦਾਲਤਾਂ ਦੇ?
ਲੋਕਾਂ ਨੂੰ ਲੋਕਾਂ ਨੂੰ ਡਾਇਰੈਕਟ ਫਾਇਦਾ ਹੈ। ਪਹਿਲੀ ਗੱਲ ਤਾਂ ਇਹਦੇ ਵਿੱਚ ਕੋਰਟ ਫੀਸ ਜਿਹੜੀ ਲੱਗੀ ਹੁੰਦੀ ਹੈ, ਉਹ ਵਾਪਸ ਹੋ ਜਾਂਦੀ ਹੈ। ਫਿਰ ਜਿਹੜਾ ਫੈਸਲਾ ਹੁੰਦਾ ਹੈ, ਕਿਸੇ ਵੀ ਈਵਨ ਜੇ ਅਸੀਂ ਵਕੀਲ ਵੀ ਕੀਤਾ ਹੋਇਆ, ਜੇ ਸਾਡਾ ਲੱਗਦਾ ਵੀ ਸਾਡਾ ਕੋਈ ਕੇਸ ਕਰਨ ਵਾਲਾ ਹੈ, ਅਸੀਂ ਨਾ ਵੀ ਵਕੀਲ ਕਰੀਏ ਤਾਂ ਵੀ ਸਾਡੇ ਜਿਹੜੇ ਇਹ ਕੇਸਾਂ ਦਾ ਜਿਹੜਾ ਫੈਸਲਾ ਹੋ ਜਾਂਦਾ ਹੈ, ਕਿਉਂਕਿ ਪਾਰਟੀਆਂ ਨੇ ਆਪੇ ਹੀ ਬੈਠ ਕੇ ਸਮਝੌਤਾ ਕਰਨਾ ਹੁੰਦਾ ਹੈ। ਕੋਰਟ ਵੱਲੋਂ ਇੱਕ ਕਾਨੂੰਨੀ ਮੋਹਰ ਲੱਗ ਜਾਂਦੀ ਹੈ, ਜੋ ਕਿ ਫੈਸਲਾ ਹਮੇਸ਼ਾ ਲਈ ਫਾਈਨਲ ਤੇ ਉਹਦੀ ਕੋਈ ਅਪੀਲ ਜਾਂ ਦਲੀਲ ਨਹੀਂ ਨਹੀਂ ਰਹਿੰਦੀ।